ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurpurab ਮਨਾਇਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ, ਬੈਨੀਫਿਟ ਸਾਨੂੰ ਕੀ ਹੋਇਆ? ਇਹ ਬਹੁਤ ਵੱਡੇ ਸਵਾਲ ਨੇ ਸਾਡੀ ਕੌਮ ਦੇ ਘੜੰਮ ਚੌਧਰੀਆਂ ਤੇ। ਜਿੰਨੇ ਵੀ ਗੁਰਦੁਆਰੇ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ। ਕਿਤੇ ਦੋ ਚਾਰ ਨੂੰ ਛੱਡ ਕੇ ਨਹੀਂ ਗੁਰਦੁਆਰਿਆਂ ਦੇ ਗ੍ਰੰਥੀ ਬਿਲਕਦੇ ਨੇ। ਕੋਈ ਕਹਿੰਦਾ ਮੇਰੀ ਤਨਖਾਹ ਘੱਟ ਹੈ, ਕੋਈ ਕਹਿੰਦਾ ਮੇਰੇ ਕੋਲ ਰਿਹਾਇਸ਼ ਹੈ ਨਹੀਂ ਵਧੀਆ। ਜਾਣੀ ਕਿ ਬਹੁਤ ਵੱਡੀਆਂ ਵੱਡੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ ਨੇ ਉਹ ਗ੍ਰੰਥੀਆਂ ਨੂੰ ਨੇ। ਔਰ ਜਦੋਂ Gurpurab ਹੁੰਦਾ ਉਦੋਂ ਇਹ ਸਾਡੀ ਕੌਮ ਦੇ ਘੜੰਮ ਚੌਧਰੀ ਪ੍ਰਭਾਤ ਫੇਰੀਆਂ ਕੱਢਣਗੇ, 4 ਵਜੇ ਉੱਠ ਕੇ ਪਕੌੜਿਆਂ ਦੇ ਲੰਗਰ ਲਾਉਣਗੇ, 12 ਵਜੇ ਤੋਂ ਬਾਅਦ ਰਾਤ ਦੇ ਪਟਾਕੇ ਚਲਾਉਣਗੇ ਕਿ ਗੁਰੂ ਪਾਤਸ਼ਾਹ ਦਾ Gurpurab ਹੋਇਆ ਸੀ। ਨਗਰ Kirtan ਕੀਤੇ ਗਏ ਬਹੁਤ ਵੱਡੇ ਵੱਡੇ, ਢਾਡੀ ਬੁਲਾਏ ਗਏ, ਕਵੀਸ਼ਰ ਬੁਲਾਏ ਗਏ, ਰਾਗੀ ਬੁਲਾਏ ਗਏ। ਇਹ ਹਰ ਵਕਤ ਮੱਖੀ ਤੇ ਮੱਖੀ ਮਾਰੀ ਜਾਂਦੀ ਹੈ, ਕਹਾਵਤ ਇਹੀ ਹੈ। ਪਰ ਸਭ ਤੋਂ ਵੱਡੀ ਜਿਹੜੀ ਘਾਟ ਸਾਡੀ ਕੌਮ ਦੇ ਵਿੱਚ ਸਿਧਾਂਤਕ ਤੌਰ ਤੇ ਰੜਕਦੀ ਹੈ, ਉਹ ਇਹ ਹੈ ਕਿ 525 ਸਾਲ ਪਹਿਲਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਦੇ ਨਾਲ ਮਿਲ ਕੇ ਰਾਗਾਂ ਦੇ ਵਿੱਚ Kirtan ਕੀਤਾ, ਸ਼ੁਰੂਆਤ ਕੀਤੀ। ਤੇ ਅੱਜ ਚੋਲਿਆਂ ਵਾਲੇ ਜਿਹੜੇ ਸਾਧ ਨੇ ਉਹ ਕੱਚੀ ਬਾਣੀ ਧਾਰਨਾ ਪੜ੍ਹ ਕੇ ਲੋਕਾਂ ਨੂੰ ਬਾਣੀ ਦੇ ਨਾਲ ਤੋੜ ਕੇ ਆਮ ਕੱਚੀ ਬਾਣੀ ਦੇ ਨਾਲ ਜੋੜੀ ਜਾ ਰਹੇ। ਤੇ ਜੇ ਇਹਨਾਂ ਨੂੰ ਕੋਈ ਸਵਾਲ ਕਰੇ ਤਾਂ ਕਹਿਣਗੇ ਅਤਰ ਸਿੰਘ ਮਸਤੂਆਣੇ ਵਾਲੇ ਸਾਧ ਨੇ ਇਹ ਪਿਰਤ ਪਾਈ ਹੈ ਚੋਟੀਆਂ ਦੇ ਵਿੱਚ ਸ਼ਬਦ ਪੜ੍ਹਨ ਦੀ, ਧਾਰਨਾ ਪੜ੍ਹਨ ਦੀ। ਜਵਾਬ ਇਹ ਦਿੰਦੇ ਆ। ਨਾਨਕਸਰੀਏ ਹੋਣ ਉਹ ਵੀ ਧਾਰਨਾ ਪੜ੍ਹਦੇ ਆ, ਹੋਰ ਸਾਡੇ ਵੱਡੇ ਵੱਡੇ ਬਾਬੇ ਜਿਹੜੇ ਉਹ ਧਾਰਨਾ ਪੜ੍ਹਦੇ ਆ। ਜਦੋਂ ਇਹਨਾਂ ਨੂੰ ਸਵਾਲ ਕਰਦੇ ਆ ਉਦੋਂ ਇਹ ਕਹਿਣਗੇ ਆਮ ਲੋਕਾਂ ਨੂੰ ਸਮਝ ਨਹੀਂ ਆਉਂਦੀ ਰਾਗਾਂ ਦੇ ਵਿੱਚ Kirtan ਦੀ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ 31 ਰਾਗ ਨੇ, ਜਿਨ੍ਹਾਂ ਸਮੁੱਚੇ ਰਾਗਾਂ ਦੇ ਵਿੱਚ ਬਾਣੀ ਗੁਰੂ ਪਾਤਸ਼ਾਹ ਨੇ ਗਾਏ, Kirtan ਕੀਤਾ। ਔਰ ਅੱਜ ਵੀ ਮਹਾਨ ਕੀਰਤਨੀਏ ਜਿਹੜੇ ਰਾਗਾਂ ਦੇ ਵਿੱਚ Kirtan ਕਰਦੇ ਨੇ, ਉਹਨਾਂ ਨੂੰ ਓਨੀ ਤਰਜੀਹ, ਓਨੀ ਮਹਾਨਤਾ ਦਿੱਤੀ ਨਹੀਂ ਜਾਂਦੀ। ਇਹਨਾਂ ਪਖੰਡੀ ਸਾਧਾਂ ਨੇ ਗੁਰੂ ਸਾਹਿਬ ਦੇ ਨਾਂ ਤੇ ਜਿਹੜਾ ਆਪਣਾ ਤੋਰੀ ਫੁਲਕਾ ਚਲਾਇਆ, ਜੇ ਕਿਤੇ ਇਹ ਸੰਵਿਧਾਨ ਦੀ ਗੱਲ ਕਰਨਗੇ ਉਹ ਤੋਰੀ ਫੁਲਕਾ ਇਹਨਾਂ ਦਾ ਬੰਦ ਹੁੰਦਾ, ਜਿਹੜੇ ਇਹਨਾਂ ਦੇ ਡੇਰੇ ਨੇ ਉਹ ਬੰਦ ਹੁੰਦੇ ਆ। ਸੱਚਾਈ ਹੈ।
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਦੋਂ ਘਰ ਘਰ ਅੰਦਰ ਧਰਮਸ਼ਾਲਾ ਦੀ ਗੱਲ ਭਾਈ ਗੁਰਦਾਸ ਦੇ ਮੁਤਾਬਕ ਕੀਤੀ ਹੈ, ਆਪ ਬਾਣੀ ਪੜ੍ਹਨ ਦੀ, ਆਪ ਬਾਣੀ ਵਿਚਾਰਨ ਦੀ ਗੱਲ ਕੀਤੀ ਹੈ, ਆਪ Kirtan ਕਰਨ ਦੀ ਗੱਲ ਕੀਤੀ ਹੈ, ਉਦੋਂ ਕਿਤੇ ਸਾਡੀ ਕੌਮ ਦੇ ਵਿੱਚ ਇਹ ਬਹੁਤ ਵੱਡੀ ਘਾਟ ਰੜਕਦੀ ਹੈ। ਅਸੀਂ ਪੈਸੇ ਦੇ ਕੇ ਪਾਠ ਕਰਾਉਣਾ, ਪੈਸੇ ਦੇ ਕੇ Kirtan ਕਰਵਾਉਣਾ, ਵੱਡੇ ਵੱਡੇ ਸਮਾਗਮ ਕਰੋੜਾਂ ਰੁਪਈਆ ਲਾ ਕੇ ਅਸੀਂ ਕਰਵਾ ਰਹੇ ਹਾਂ, ਜਿਹਦਾ ਸਾਨੂੰ 1% ਵੀ ਬੈਨੀਫਿਟ ਹੋ ਨਹੀਂ ਰਿਹਾ। ਹਾਂ, ਵਪਾਰ ਬਣ ਗਿਆ ਬਹੁਤ ਵੱਡਾ, ਉਗਰਾਹੀਆਂ ਹੋ ਜਾਂਦੀਆਂ ਨੇ Kirtan ਦਰਬਾਰ ਦੇ ਨਾਂ ਤੇ, ਨਗਰ Kirtan ਦੇ ਨਾਂ ਤੇ, ਪਰ 1% ਵੀ ਸਾਡੀ ਕੌਮ ਨੂੰ ਇਹਦਾ ਫਾਇਦਾ, ਇਹਦਾ ਲਾਭ ਨਹੀਂ ਹੋ ਰਿਹਾ। ਜਿੱਥੇ ਸਾਨੂੰ ਵੱਡੇ ਵੱਡੇ ਸਕੂਲਾਂ ਦੀ ਲੋੜ ਸੀ, ਕਾਲਜਾਂ ਦੀ ਲੋੜ ਸੀ, ਯੂਨੀਵਰਸਿਟੀ ਦੀ ਲੋੜ ਸੀ, ਉੱਥੇ ਅਸੀਂ ਪਿੰਡਾਂ ਦੇ ਵਿੱਚ ਧੜਾ ਧੜ ਗੁਰਦੁਆਰੇ ਬਣਾਤੇ, ਜਿੱਥੇ ਘੜੰਮ ਚੌਧਰੀਆਂ ਦਾ ਕਬਜ਼ਾ ਹੈ, ਕੇਵਲ ਬਿਜ਼ਨਸ ਬਣਿਆ ਹੋਇਆ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਿੱਖਿਆ ਦੇ ਕੇਂਦਰ ਸਾਡੇ ਗੁਰੂ ਸਾਹਿਬਾਨ ਨੇ ਬਣਾਏ ਸੀ, ਤੇ ਉਹ ਸ਼੍ਰੋਮਣੀ ਕਮੇਟੀ ਵੀ ਉੱਥੇ ਕੁਝ ਨਹੀਂ ਕਰ ਰਹੀ। ਅਰਬਾਂ ਖਰਬਾਂ ਦਾ ਬਜਟ ਸ਼੍ਰੋਮਣੀ ਕਮੇਟੀ ਕੋਲੇ ਹੈ, ਸਾਡੀਆਂ ਸਿੱਖ ਸੰਸਥਾਵਾਂ ਕੋਲੇ ਹੈ, ਜਿਹੜਾ ਸਿਧਾਂਤਕ ਪੱਖ ਤੋਂ ਪ੍ਰਚਾਰ ਤੇ ਪ੍ਰਸਾਰ ਤੇ ਲੱਗ ਨਹੀਂ ਰਿਹਾ। ਅਸੀਂ ਉਲਾਂਭਾ ਦਿੰਦੇ ਹਾਂ, ਪੰਜਾਬ ਈਸਾਈ ਬਣ ਗਿਆ ਜੀ, ਪੰਜਾਬ ਹਿੰਦੂ ਬਣ ਗਿਆ ਜੀ, ਪੰਜਾਬ ਮੁਸਲਮ ਬਣ ਗਿਆ ਜੀ। ਅਸੀਂ ਕੀਤਾ ਕੀ ਹੈ, ਇਹ ਤਾਂ ਦੱਸੋ। ਜਿੰਨਾ ਡੇਰਾਵਾਦ ਹੈ, ਇਹ ਸਾਰੇ ਦਾ ਸਾਰਾ ਕੌਮ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣ ਵਾਸਤੇ ਹੈ, ਸਿਧਾਂਤਾਂ ਨੂੰ ਮਿੱਟੀ ਵਿੱਚ ਮਿਲਾਉਣ ਵਾਸਤੇ ਹੈ। ਜਿੰਨੇ ਚਿਮਟਿਆਂ ਵਾਲੇ ਸਾਧ ਨੇ, ਇਹ ਸਾਰੇ ਹੀ ਲੁੰਗ ਲਾਣਾ ਜਿਹੜਾ ਹੈਗਾ, ਇਹ ਬਾਬੇ ਨਾਨਕ ਦੀ ਸਿੱਖੀ ਨੂੰ ਮਿੱਟੀ ਵਿੱਚ ਮਿਲਾਉਣ ਵਾਸਤੇ ਹੈ। ਤੇ ਬੇਨਤੀ ਪ੍ਰਵਾਨ ਕਰਿਓ, ਪ੍ਰਭਾਤ ਫੇਰੀਆਂ ਕੱਢ ਕੇ, ਵੱਡੇ ਵੱਡੇ ਲੰਗਰ ਲਾ ਕੇ, ਨਗਰ Kirtan ਕਰਕੇ, ਪਕੌੜੇ ਬਣਾ ਕੇ, ਪਟਾਕੇ ਪਾ ਕੇ Gurpurab ਨਹੀਂ ਮਨਾਇਆ ਜਾਂਦਾ। ਅਸੀਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਜਦੋਂ ਕਹਿਣ ਵਾਲਿਆਂ ਨੇ ਭੂਤਨਾ ਬੇਤਾਲਾ ਕੁਰਾਹੀਆ ਕਿਹਾ ਸੀ, ਤੇ ਉਹੀ ਸ਼ਬਦ ਅਸੀਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਲਈ ਅੱਜ ਵੀ ਵਰਤ ਰਹੇ ਹਾਂ, ਜਦੋਂ ਕਿ ਉਹਨਾਂ ਦੀ ਗੱਲ ਤੇ, ਉਹਨਾਂ ਦੀ ਕਹਿਣੀ ਕਰਨੀ ਕਥਨੀ ਤੇ ਉਹਨਾਂ ਦੇ ਸਿਧਾਂਤ ਤੇ ਪਹਿਰਾ ਨਹੀਂ ਦੇ ਰਹੇ, ਤਾਂ ਅਸੀਂ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਅੱਜ ਪਾਗਲ ਸਮਝਦੇ ਹਾਂ। ਇਹ ਸੱਚਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।